ਸਾਧ ਸੰਗਤ ਜੀ, ਅੱਜ ਆਪਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਪੁਸਤਕ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਗੁਰਬਾਲਮ ਸਾਖੀਆਂ ਵਿੱਚੋਂ ਪਾਂਧਾ ਸਾਖੀ ਬਾਰੇ ਚਰਚਾ ਕਰਾਂਗੇ। ਜਦੋਂ ਮਹਿਤਾ ਕਾਲੂ ਜੀ ਨੇ ਇੱਕ ਦਿਨ ਫੇਰ ਪੁਰੋਹਿਤ ਨੂੰ ਆਖਿਆ ਕਿ ਬਾਲਕ ਤਾਂ ਬੜਾ ਘਰ ਲਟਾਊ ਏ, ਮੈਂ ਦੱਸ ਕੀ ਕਰਾਂ, ਇੱਕੋ ਪੁੱਤਰ ਏ, ਸਿੱਕ ਸਿੱਕ ਕੇ ਲੀਤਾ ਏ, ਮਾਰਨ ਨੂੰ ਜੀਅ ਨਹੀਂ ਕਰਦਾ। ਤਾਂ ਪੁਰੋਹਿਤ ਹਰਦਿਆਲ ਨੇ ਕਿਹਾ, ਜਜਮਾਨ, ਪੜ੍ਹਨੇ ਪਾ ਦੇ ਨਾ ਪਾਂਧੇ ਦੇ ਜਾਇਆ ਕਰੇ, ਲੇਖਾ ਲਿਖਣਾ ਸਿੱਖ ਲਵੇ ਜੋ ਵੱਡਾ ਹੋ ਕੇ ਕੰਮ ਕਾਜ ਕਰੇ। ਸਾਰਾ ਦਿਨ ਪਾਂਧੇ ਦਾ ਰੁੱਝਿਆ ਰਹੇਗਾ, ਪਰ ਵੇਖੀਂ ਧੱਪਾ ਧੌਲ ਨਾ ਮਾਰ ਬੈਠੀਂ, ਉਹ ਰੱਬ ਜੀ ਨੂੰ ਪਿਆਰ ਪਿਆਰਾ ਹੀ। ਤਾਂ ਮਹਿਤਾ ਕਾਲੂ ਆਪਣੇ ਪੁੱਤਰ ਨੂੰ ਪਾਂਧੇ ਪਾਸ ਲੈ ਗਿਆ। ਪਾਂਧੇ ਦਾ ਨਾਉਂ ਸੀ ਗੋਪਾਲ। ਪਾਂਧਾ ਕੀ ਹੁੰਦਾ ਹੈ? ਪਿੰਡਾਂ ਜਾਂ ਮੁਹੱਲਿਆਂ ਵਿੱਚ ਇੱਕ ਆਦਮੀ ਹੁੰਦਾ ਹੈ ਜਿਸ ਕੋਲ ਸਾਰੇ ਬੱਚੇ ਪੜ੍ਹਨੇ ਪਾਈਦੇ ਸੀ। ਇਹ ਬੱਚਿਆਂ ਨੂੰ ਲੇਖਾ ਕਰਨਾ ਸਿਖਾਉਂਦਾ ਸੀ, ਜੋੜ ਤੋਂ ਲੈ ਕੇ ਦਰਾਂ ਤੋੜੀ ਤੇ ਵਹੀਆਂ ਹਿਸਾਬਾਂ ਦੀਆਂ ਲਿਖਣ ਦੀਆਂ ਜਾਂਚਾਂ ਦੱਸਦਾ ਹੁੰਦਾ ਸੀ। ਨਾਲੇ ਦੂਜੇ ਵਪਾਰੀਆਂ ਨੂੰ ਹੋਰਨੀਂ ਸ਼ਹਿਰੀਂ ਚਿੱਠੀਆਂ ਲਿਖਣੀਆਂ ਦੱਸਦਾ ਸੀ। ਇਹ ਸਿਖਲਾਉਂਦਾ ਸੀ ਕਿ ਅੱਖਰ ਜਿਸ ਨੂੰ ਲੰਡੇ ਕੇ ਟਾਕਰੇ ਆਖੀਦਾ ਹੈ ਤੇ ਅੰਗ ਸਿਖਾਉਂਦਾ ਸੀ ਕਿ ਇੱਕ, ਦੋ, ਤਿੰਨ ਸੈਂਕੜਿਆਂ ਤੋੜੀ ਤੇ ਹੋਰ ਲੇਖੇ। ਜਿਕੂ ਅੱਜ ਕੱਲ੍ਹ ਬਾਲਾਂ ਨੂੰ ਮਦਰੱਸੇ ਕਿ ਸਕੂਲੇ ਘੱਲੀਦਾ ਹੈ ਤੇ ਉੱਥੇ ਹਿਸਾਬ ਤੇ ਹੋਰ ਲਿਖਣਾ ਸਿੱਖਦੇ ਹਨ, ਤਦੋਂ ਲੋਕੀਂ ਪਾਂਧੇ ਪਾਸ ਬਾਲਾਂ ਨੂੰ ਘੱਲਦੇ ਹੁੰਦੇ ਸਨ। ਮਹਿਤੇ ਨੇ ਜਾ ਕੇ ਗੋਪਾਲ ਪਾਂਧੇ ਨੂੰ ਆਖਿਆ, ਲੈ ਬਈ ਪਾਂਧਾ, ਮੇਰੇ ਕਾਕੇ ਨੂੰ ਵੀ ਪੜ੍ਹਾਇਆ ਕਰ, ਇਸ ਨੂੰ ਸਾਰਾ ਲੇਖਾ ਤੇ ਜੋ ਕੁਝ ਤੈਨੂੰ ਆਉਂਦਾ ਹੈ ਸਿਖਾ ਦੇ। ਨਾਲ ਕਾਲੂ ਜੀ ਨੇ ਮਠਿਆਈ ਦਾ ਥਾਲ ਅੱਗੇ ਧਰਿਆ ਤੇ ਜੇ ਕੁਝ ਤੇ ਕੁਝ ਰੁਪਏ ਵੀ ਨਾਲ ਰੱਖ ਦਿੱਤੇ। ਪਾਂਧੇ ਨੇ ਮਠਿਆਈ ਵੰਡ ਦਿੱਤੀ ਤੇ ਨਵੇਂ ਆਏ ਕਾਕਾ ਜੀ ਨੂੰ ਪਿਆਰ ਦੇ ਕੇ ਬੋਲ ਬਹਾਲ ਬਹਾਲ ਲਿਆ ਤੇ ਪੱਟੀ ਲੈ ਕੇ ਉਸ ਉੱਤੇ ਓਨਮ ਸਿੰਧ ਲਿਖ ਕੇ ਕਾਕੇ ਨੂੰ ਚਾਰ ਅੱਖਰ ਪਾ ਦਿੱਤੇ। ਓਨਮ ਸਿੰਧ ਨੂੰ ਬਾਲਾਂ ਨੇ ਕੀ ਸਮਝਣਾ ਸੀ, ਉਹ ਤਾਂ ਪਾਂਧਾ ਅਸੀਸ ਵਾਂਝੂ ਲਿਖਦਾ ਹੁੰਦਾ ਸੀ ਕਿ ਸਿੱਧ ਨੂੰ ਮੱਥਾ ਟੇਕਦਾ ਹਾਂ ਤੇ ਉਸ ਦੀ ਅਸੀਸ ਨਾਲ ਬਾਲ ਪੜ੍ਹ ਜਾਵੇ। ਸਿੱਧ ਦਾ ਅਰਥ ਸਮਝ ਲਓ ਸਾਧੂ, ਸੰਤ, ਮਹਾਤਮਾ ਹੈ। ਇਹ ਸੋਹਣੇ ਬਾਲਕ ਨਾਨਕ ਨੇ ਪਾਂਧੇ ਦੇ ਸਾਰੇ ਅੱਖਰ ਇਉਂ ਪੜ੍ਹ ਲਏ ਜਿਵੇਂ ਪਹਿਲੋਂ ਹੀ ਜਾਣਦਾ ਸੀ। ਫਿਰ ਪਾਂਧੇ ਨੇ ਦਸ ਅੰਗ ਪਾ ਦਿੱਤੇ, ਏਕੇ ਤੋਂ ਲੈ ਕੇ ਦਹਾਏ ਤੀਕ। ਉਹ ਵੀ ਬਾਲਕੇ ਨੇ ਝਟ-ਪਟ ਲਿਖ ਲਏ। ਤਾਂ ਇੱਕ ਦਿਨ ਪਾਂਧੇ ਨੇ ਅੱਖਰ ਜੋੜਨੇ ਦੱਸੇ ਤੇ ਕਿਹਾ, ਅੱਖਰ ਜੋੜ-ਜੋੜ ਕੇ ਨਾਵੇਂ ਲਿਖੀਦੇ ਹਨ ਤੇ ਨਾਵੇਂ ਆ ਜਾਣ ਤਾਂ ਚਿੱਠੀ ਲਿਖ ਲਈਦੀ ਹੈ ਤੇ ਮਨ ਵਿੱਚ ਆਵੇ ਜੋ ਮਨ ਵਿੱਚ ਆਵੇ ਲਿਖ ਲਈਦਾ ਹੈ। ਤਾਂ ਇੱਕ ਦਿਨ ਪਾਂਧਾ ਕੀ ਵੇਖੇ ਕਿ ਬਾਲਕੇ ਨੇ ਇੱਕ ਨਵਾਂ ਲਿਖਿਆ ਹੈ, ਨਾਵਾਂ ਲਿਖਿਆ ਹੈ। ਜਦ ਉਸ ਨੂੰ ਪੁੱਛਿਆ, "ਬੱਚਾ, ਕੀ ਲਿਖਿਆ ਈ?" ਤਾਂ ਉੱਤਰ ਦਿੱਤਾ ਸੂ, "ਮੈਂ ਲਿਖਿਆ ਏ, ਸੱਸਾ ਤੇ ਸੱਸਾ ਲਿਖ ਕੇ ਲਾਈ ਏ ਈੜੀ, ਤਾਂ ਬਣ ਗਿਆ ਸੋਏ।" ਤਾਂ ਪਾਂਧੇ ਨੇ ਹੈਰਾਨ ਹੋ ਕੇ ਪੁੱਛਿਆ, "ਸੋਏ ਕੀ ਹੋਇਆ?" ਤਾਂ ਸੋਹਣੇ ਬਾਲਕੇ ਨੇ ਕਿਹਾ, "ਜੀ ਸੱਸਾ ਸੋਏ।" ਸੋਏ? ਪਾਂਧਾ: ਜੀ, ਜਿਸ ਨੇ ਸਾਨੂੰ ਬਣਾਇਆ ਹੈ, ਉਹ ਹੋਇਆ ਨਾ ਸਾਡਾ ਸੱਸਾ ਸਾਹਿਬ ਮਾਲਕ, ਜਿਸ ਨੇ ਸਾਜੀ ਹੈ ਸੱਸਾ ਸ੍ਰਿਸ਼ਟੀ। ਪਾਂਧੇ ਸੁਣ ਕੇ ਹੱਕਾ ਬੱਕਾ ਰਹਿ ਗਿਆ। ਫਿਰ ਕਿੰਨਾ ਚਿਰ ਚੁੱਪ ਰਿਹਾ ਤੇ ਫਿਰ ਪੁੱਛਣ ਲੱਗਿਆ, "ਹੋਰ ਵੀ ਕੁਸ਼?" ਬਾਲਕ: ਪਾਂਧਾ ਜੀ, ਫਿਰ ਸੱਸਾ ਸੇਵਾ, ਜੋ ਸਾਹਿਬ ਦੀ ਸੇਵਾ ਕਰੇ ਸੋ ਸੱਸਾ ਸਫਲਾ। ਪਾਂਧਾ: ਸਫਲਾ ਕੀ ਹੁੰਦਾ ਏ ਕਾਕਾ ਜੀ? ਬਾਲਕ: ਚੰਗਾ ਚੰਗਾ, ਐਵੇਂ ਕਿਵੇਂ ਨਾ ਗਿਆ। ਪੰਡਿਤ ਹੈਰਾਨੀ ਨਾਲ ਹੈਰਾਨੀ ਦਾ ਮਾਰਿਆ ਸੋਚਾਂ ਸੋਚਦਾ ਆਪਣੀ ਤ੍ਰਿਪਤੀ 'ਤੇ ਜਾ ਬੈਠਾ। ਇੱਧਰ ਬਾਲਕਾ ਪੱਟੀ ਅੱਗੇ ਰੱਖ ਕੇ ਅੱਖਾਂ ਮੀਟ ਕੇ ਚੁੱਪ ਬੈਠਾ ਰਿਹਾ। ਇਹ ਬਾਲਕਾ, ਜਿਸ ਨੂੰ ਰੱਬ ਦਾ ਬਾਲਕਾ ਆਖਣਾ ਬਣਦਾ ਹੈ, ਕੁਝ ਦਿਨ ਹੋਰ ਪੜ੍ਹਦਾ ਰਿਹਾ। ਇੱਕ ਦਿਨ ਪਾਂਧੇ ਸੱਦਿਆ, "ਕਾਕਾ ਜੀ, ਤੁਸਾਂ ਨੂੰ ਮੁਹਾਰਨੀ ਸਿਖਾਈ ਸੀ ਅੱਖਰ ਦੇ ਨਾਲ ਇੱਕ ਬੋਲ ਬੋਲਣ ਦੀ, ਉਹ ਲਿਖੀ ਹੈ?" ਤਾਂ ਕਾਕਾ ਜੀ ਨੇ ਪੱਟੀ ਪਾਂਧੇ ਅੱਗੇ ਲਿਆ ਰੱਖੀ। ਇਸ ਪੱਟੀ ਉੱਤੇ ਇਉਂ ਲਿਖਿਆ ਸੀ, ਸੱਸੇ ਸੋਏ ਸ੍ਰਿਸ਼ਟੀ ਜਿਨ ਸਾਜੀ ਸਭਨਾ ਸਾਹਿਬ ਏਕ ਭਇਆ, ਸੇਵਤ ਰਹੇ ਚਿਤ ਜਿਨ੍ਹ ਕਾ ਲੱਗਾ ਮਾਇਆ ਤਿਨ੍ਹ ਕਾ ਸਫਲ ਭਇਆ। ਜਾਂ ਪਾਂਧੇ ਨੇ ਸਾਰੀ ਪੱਟੀ ਪੜ੍ਹੀ, ਜੋ ਬੜੀ ਲੰਮੀ ਸੀ, ਤਾਂ ਕਦੇ ਕਾਕਾ ਜੀ ਦੇ ਸਿਰ ਵੱਲ ਤੱਕੇ ਤੇ ਕਦੇ ਪੈਰਾਂ ਵੱਲ। ਫਿਰ ਸਿਰ ਪਾਂਧੇ ਦਾ ਮੱਥਾ ਟੇਕਣ ਵਾਂਗੂੰ ਨੀਵਾਂ ਹੋ ਗਿਆ ਤੇ ਮਨ ਹੀ ਮਨ ਆਖਣ ਲੱਗਿਆ, ਇਹ ਬਾਲ ਏਡੀ ਛੇਟੀ ਉਮਰੇ ਪਰਮੇਸ਼ਰ ਦੀਆਂ ਸਾਰੀਆਂ ਗੱਲਾਂ ਜਾਣਦਾ ਹੈ, ਜਿਵੇਂ ਪੰਡਤ ਵੀ ਨਹੀਂ ਜਾਣਦੇ। ਹੋਵੇ ਨਾ ਹੋਵੇ ਤਾਂ ਇਹ ਰੱਬ ਦੇ ਦਰੋਂ ਆਇਆ ਕੋਈ ਅਵਤਾਰ ਹੈ।